ਉਹ ਤਾਂ ਉਂਗਲਾਂ ਨਾਲ ਖਾਂਦਾ ਸੀਗਾ।
ਇਸ ਕੰਮ ਤੇ ਸ਼ੁਰੂਆਤ ਕਿਵੇਂ ਕੀਤੀ? ਚਾਅ ਦੇ ਵਿੱਚ ਜਾਂ ਕਿਵੇਂ ਕੋਈ?
ਚਾਅ ਦੇ ਵਿੱਚ।
ਮੇਰੀ ਗੱਲ ਸੁਣੋ, ਜਿਹੜੇ ਬੰਦੇ ਜਿਵੇਂ ਨਸ਼ਾ ਮਾੜੀ ਹੈ, ਜਿਹੜੇ ਬੰਦੇ ਲੱਗ ਗਏ ਨਸ਼ੇ ਦੇ, ਉਹਨਾਂ ਨੂੰ ਕੀ ਵਿਚਾਰ ਦੇਣਾ ਚਾਹੋਗੇ?
ਯਾਰ, ਆਪਾਂ ਇਹ ਆਨੇ ਵੀ ਪ੍ਰੈਗਾ ਪ੍ਰੂਗਾ ਭੈਣ ਯਾ, ਪਰ ਨਾ ਖਾਓ ਯਾਰ।
ਅੱਛਾ।
ਗਲਤ ਹੋ ਯਾਰ।
ਤੇ ਕੁਦਰਤੀ ਬੂਟੀਆਂ, ਕੁਦਰਤੀ ਚੀਜ਼ ਬੂਟੀ ਜਿਹੜੀ ਕੁਦਰਤ ਨੇ ਬਣਾਈ ਧਰਤੀ ਮਾਂ ਨੇ, ਉਹ ਜਿਹੜੀ
ਪੋਸਤ ਫੀਮ ਵਾਲੇ ਹੈਂ? ਉਹ ਦੇਗਾਂ ਤੇ ਯਾਰ ਬਾਬੇ ਨਿਹੰਗਾਂ ਸਿੰਘਾਂ ਵਾਸਤੇ ਬਣਾਈਆਂ ਇਹਨਾਂ ਨੇ। ਇਹਨਾਂ ਨੇ ਭੈਣ ਹੋਰ ਇੱਕ ਸਿਸਟਮ ਸ਼ੁਰੂ ਕਰ ਲਿਆ। ਕੋਈ ਚਿਲਮ ਪੀ ਰਿਹਾ ਗਾ, ਕੋਈ ਕਿਵੇਂ ਬਣਾ ਕੇ ਪੀ ਜਾਂਦਾ।
ਹਾਂ, ਗਲਤ ਗੱਲ।
ਉਹ ਨਿਹੰਗਾਂ ਸਿੰਘਾਂ ਦੀ ਬੂਟੀ ਸੀ।
ਹਾਂ।
ਇਹ ਬਣਾ ਲਈ ਭੈਣ ਜੇ ਮੰਡੀਰ ਨੇ, ਉਹ ਗਲਤ ਕਰ ਲਿਆ।
ਉਹ ਗਲਤ ਗੱਲ ਆ ਨਾ।
ਹੈ ਨਾ ਜੀ ਬਾਬੇ? ਗਲਤ ਹੈ ਨਾ ਬਾਬਾ ਜੀ?
ਪੂਰੀ ਗਲਤ ਆ।
ਬਹੁਤ ਜ਼ਿਆਦਾ ਗਲਤ ਉਹ। ਜਿਹੜੀ ਆ ਮੰਡੀਰ ਹੋਣ ਦੀ ਵਾਰੀ ਨਾ, ਕੋਈ ਬੀੜੀਆਂ ਭਰ ਭਰ ਪੀਤੀ ਜਾਂਦਾ, ਕੋਈ ਸਿਗਰਟਾਂ ਭਰ ਭਰ ਪੀਤੀ ਜਾਂਦਾ, ਕੋਈ ਕੀ ਕਰ ਚਿਲਮਾਂ ਲਾਈ ਜਾਂਦਾ। ਭਈਏ ਹੁਣ ਭੱਠਿਆਂ ਤੇ ਰਹਿੰਦੇ ਕਈ, ਚਿਲਮਾਂ ਤੁੰਨੀ ਆਉਂਦੇ। ਹਾਂ, ਜਾਂ ਤਾਂ ਰਗੜ ਕੇ ਦੇਗ ਤੌਰ ਤੇ ਪੀਓ ਨਾ, ਫਿਰ ਤਾਂ ਉਹਦਾ ਆਨੰਦ ਵੀ ਵੇਖੋ, ਤੁਹਾਨੂੰ ਪਤਾ ਵੀ ਲੱਗੇ ਵੀ ਹਾਂ ਵੀ ਕੀ ਚੀਜ਼ ਹੈਗੀ ਹੈ, ਫਿਰ ਪਤਾ ਲੱਗੇ ਅਸਲ 'ਚ।
ਨਹੀਂ, ਫਿਰ ਤੁਹਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਫਿਰ ਇਹ ਸਿਸਟਮ ਦੇ ਵਿੱਚ ਇਹ?
ਇਹ ਤਾਂ ਬਾਬਾ
ਕਿੰਨੀ ਉਮਰ 'ਚ ਸ਼ੁਰੂ ਕਰਤਾ ਸੀ ਤੁਸੀਂ?
ਮੈਂ ਉਦੋਂ ਸੀਗਾ ਬਾਬਾ ਜੀ 15, 16 ਸਾਲਾਂ ਦਾ ਸੀ।
16 ਸਾਲਾਂ ਦਾ?
16 ਸਾਲਾਂ ਦਾ।
ਪਹਿਲੀ ਵਾਰ ਕਿਵੇਂ ਲੱਗੇ ਫਿਰ ਇਸ ਕੰਮ ਤੇ? ਸ਼ੁਰੂਆਤ ਕਿਵੇਂ ਕੀਤੀ? ਚਾਅ ਦੇ ਵਿੱਚ ਜਾਂ ਕਿਵੇਂ ਕੋਈ?
ਚਾਅ ਦੇ ਵਿੱਚ ਬਾਬਾ ਯਾਰ, ਗਰੀਬ ਬੰਦੇ ਆਪਾਂ, ਮਿਹਨਤ ਤਰਲਾ ਕਰਦੇ, ਠੀਕ ਹੈ। ਚੰਗੇ ਬੰਦੇ ਨਾਲ ਆਪਣੀ ਰਿਲੇਸ਼ਨ ਰਲ ਗਈ, ਚੰਗਾ ਸਰਦਾ ਬੰਦਾ ਸੀਗਾ ਉਹ।
ਯਾਰੀ ਪੈ ਗਈ। ਅੱਛਾ।
ਉਹ ਤਾਂ ਉਂਗਲਾਂ ਨਾਲ ਖਾਂਦਾ ਸੀਗਾ। ਤੇ ਅਸੀਂ ਭਰਾਵਾ ਚਮਚਿਆਂ ਨਾਲ ਖਾਂਦੇ ਸੀ ਪੋਸਤ, ਉਹ ਖਾਂਦਾ ਸੀ ਬੰਦਾ ਅਫੀਮ।
ਅੱਛਾ।
ਜਦੋਂ ਦੀ ਸ਼ੁਰੂਆਤ ਅਸਲ 'ਚ ਹੋਈ।
ਅੱਛਾ।
ਆਪਾਂ ਖਾਧਾ ਪੋਸਤ ਹੀ, ਅਫੀਮ ਫੂਮ ਤਾਂ ਕਦੇ ਤਾਂ ਭਾਵੇਂ ਕਰਮਾਂ ਭਾਗਾਂ, ਜਿਵੇਂ ਅੰਨ੍ਹੀ ਦੇ ਕਰਮਾਂ 'ਚ ਮਿਲ ਜਾਂਦਾ।
ਅੱਛਾ ਜੀ।
ਕਦੇ ਕਦੇ ਵਕਤੀ ਹੈ ਨਾ।
ਹਾਂ।
ਉਵੇਂ ਤਾਂ ਭਾਵੇਂ ਆਪਾਂ ਨੂੰ ਕਦੇ ਕਦਾਕੀ ਮਿਲ ਜਾਵੇ। ਨਹੀਂ ਤਾਂ ਖਾਧਾ ਬਾਬੇ ਪੋਸਤ ਹੀ ਆਪਾਂ।
ਅੱਛਾ ਜੀ।
ਆਪਦੀ ਜ਼ਿੰਦਗੀ।
ਠੀਕ।
ਬਸ ਚੱਲਦੀ ਕੀ ਗਾਂਹ ਟਰੈਕਟਰ 735 ਛੱਡ ਦੇ ਕੇ ਨਾਲ ਦੀ ਨਾਲ ਟਾਟਾ 407 ਫੜ ਲਈ।
ਗੱਡੀ।
ਟਾਟਾ 407 ਤੇ ਫਿਰ ਖਿੱਚੀਆਂ ਬਾਹਰ ਦੀਆਂ ਸਟੇਟਾਂ।
ਅੱਛਾ ਜੀ।
ਜਦੋਂ ਬਾਹਰ ਦੀਆਂ ਸਟੇਟਾਂ ਜਾ ਕੇ ਵੇਖਿਆ ਵੀ ਆਹ ਕੀ, ਉੱਥੇ ਤਾਂ ਭੈਣ ਕੁਦਰਤ ਦੇ ਰੰਗ ਹੀ ਨਿਆਰੇ ਵੱਖਰੇ।
ਕਿਹੜੇ ਮਰਜ਼ੀ ਢਾਬੇ ਤੋਂ ਭਾਵੇਂ ਚੋਂ ਲੈ ਲੈ, ਕਿਤੋਂ ਕਿਸੇ ਘਰੋਂ ਲੈ ਲੈ, ਸਾਰੇ ਥਾਂ ਮਿਲ ਜਾਂਦਾ।
ਅੱਛਾ ਜੀ।
ਰਾਜਸਥਾਨ, ਹਾਂ।
ਉੱਥੇ ਖੁੱਲਾ ਸੀ, ਹੈਂ?
ਰਹੇ ਰਾਜਸਥਾਨ ਜ਼ਿਆਦਾ ਆਪਾਂ।
ਅੱਛਾ।
ਰਾਜਸਥਾਨ ਜ਼ਿਆਦਾ ਰਹੇ।
ਹਾਂ।
ਮੁੜ ਕੇ ਬਲੈਰੋ ਪਿਕਅਪ ਲੈ ਲਈ।
ਅੱਛਾ।
ਬਲੈਰੋ ਪਿਕਅਪ ਲੈ ਲਈ, ਜਿਵੇਂ ਅੱਜ ਕੱਲ੍ਹ ਦੇ ਦਿਨ ਨਰਮਿਆਂ ਦੇ ਆ ਗਏ।
ਹਾਂ।
ਨਰਮਿਆਂ ਚੋਣੀਆਂ ਚਾਣੀਆਂ ਛੱਡਣ ਜਾਣੀਆਂ। ਉਦੋਂ ਦਾ ਵਿਆਹ ਜਿੰਨਾ ਚਾਅ ਚੜ੍ਹ ਜਾਂਦਾ ਰਾਜਸਥਾਨ ਦੇ ਗੇੜੇ।
ਰਾਜਸਥਾਨ ਜਾਣਾ।
ਕਸਮੀ ਗੱਲ ਆ।
ਅੱਛਾ ਜੀ।
ਰਾਜਸਥਾਨ ਦੇ ਗੇੜੇ ਦਾ ਤਾਂ ਵਿਆਹ ਜਿੰਨਾ ਚਾਅ ਅੱਜ ਵੀ, ਅੱਜ ਵੀ ਹੈਗਾ।
ਅੱਛਾ।
ਅੱਜ ਵੀ ਆਖੇ ਨਾ ਬੰਦਾ ਵੀ ਰਾਜਸਥਾਨ ਵੀ ਕੋਈ ਮਾੜਾ ਮੋਟਾ ਆਪਾਂ ਨੂੰ ਕੋਈ ਕੰਮ ਧੇੜਾ ਪੈ ਜੇ ਵੀ ਜਾਣਾ, ਭੱਜ ਕੇ ਚੜ੍ਹਨਾ ਯਾਰ, ਵੀ ਠੀਕ ਹੈ, ਚੱਲੇ ਆ ਕਿਤੋਂ ਨਾ ਕਿਤੋਂ ਤਾਂ ਆਪਾਂ ਲੱਭ ਹੀ ਲਿਆਵਾਂਗੇ ਕੋਈ ਮਹੀਨੇ ਦਾ ਕੋਟਾ।
ਭੱਜ ਕੇ ਚੜ੍ਹ ਜਾਣਾ। ਅੱਛਾ।
ਹਾਂਜੀ।
ਨਹੀਂ ਤੇ ਜੇ ਮੰਨ ਕੇ ਚੱਲੋ ਤੁਹਾਡਾ ਛੁਡਾ ਦਈਏ ਤਾਂ?
ਨਹੀਂ ਛੁੱਟਦਾ ਬਾਬਾ, ਕਿਵੇਂ ਛੁੱਟੂਗਾ?
ਸੈਂਟਰ ਚੁਕਾ ਦੇਣੇ।
ਸੈਂਟਰ ਚ ਨਹੀਂ, ਫਿਰ ਕੰਮ ਨਹੀਂ ਹੋਣੇ ਆਪਣੇ।
ਹਾਂ।
ਕਰ ਲਾਂਗੇ ਕੰਮ। ਛਡਾਣ ਨੂੰ ਸਾਡਾ ਪਿਓ ਵੀ ਬੜਾ ਜ਼ੋਰ ਲਾ ਰਿਹਾ।
ਅੱਛਾ।
ਛੱਡਿਆ ਵੀ, ਛੱਡੀ ਵੀ ਰੱਖਿਆ।
ਅੱਛਾ।
ਫਿਰ ਘਰੇ ਗ੍ਰਸਤੀ ਨਾ ਜਿਹੜੀ, ਉਹ ਗਲਤ ਚ ਵੜ ਜਾਂਦੀ ਫਿਰ।
ਹਾਂ।
ਘਰਲੇ ਬੱਚੇ ਐ, ਕੋਈ ਰੋਟੀ ਪਾਣੀ ਨਹੀਂ ਮਿਲਿਆ ਉਹਨਾਂ ਨੂੰ, ਉਹਨਾਂ ਨੇ ਕੋਈ ਹੋਰ ਹੀ ਧੰਦਾ ਆਪਦਾ ਸਟਾਰਟ ਕਰ ਲੈਣਾ।
ਨਹੀਂ, ਮੰਨ ਕੇ ਚੱਲੋ ਜਦੋਂ ਤੁਸੀਂ
ਆਪਾਂ ਬਾਬੇ ਯਾਰ ਜੇ 200 ਦਾ, 400, 300 ਦਾ ਖਾਂਦੇ ਵੀ ਆ ਨਾ ਅੱਜ, ਤੇ 2000, 3000 ਪਾਉਣੇ ਵੀ ਆ।
ਕੁਦਰਤੀ ਬੂਟੀ ਤੇ ਚੱਲ ਸਹੀ, ਪਰ ਦੂਜਾ ਕੰਮ ਗਲਤ ਆ ਜਿਹੜਾ, ਜਿਹੜੇ ਪਾਸੇ ਨੌਜਵਾਨ ਪੀੜ੍ਹੀ ਜਾ ਰਹੀ ਆ, ਉੱਧਰ ਨਹੀਂ ਜਾਣਾ ਚਾਹੀਦਾ।
ਨੌਜਵਾਨ ਪੀੜ੍ਹੀ ਗਲਤ ਲੱਗ ਰਹੀ ਹੈ।
ਇਹਦਾ ਸਹਾਰਾ ਲੈ ਕੇ ਹੌਲੀ ਹੌਲੀ ਕਰਕੇ ਨਰੋਲ ਹੋਣਾ ਚਾਹੀਦਾ ਹੈ। ਜਿੰਮਾਂ ਲਾਓ, ਭੱਜੋ, ਦੌੜਾਂ ਲਾਓ। ਚੱਲ ਤੁਹਾਡੀ ਉਮਰ ਤਾਂ ਜਿਹੜੀ ਹੋ ਗਈ ਆ, ਤੁਸੀਂ ਤੇ ਚੱਲ
ਨਹੀਂ ਬਾਬਾ, ਆਪਣੇ ਤੋਂ ਉਮਰ ਹੋ ਰਹੀ ਹੈ ਯਾਰ, ਆਪਣੇ ਕੋਲ ਸਿਸਟਮ।
ਪਰ ਜਵਾਨ ਮੁੰਡਿਆਂ ਲਈ ਮਾੜਾ ਕੰਮ।
ਮੈਂ ਅੱਜ ਇਹ ਨਹੀਂ ਗੱਲ, ਇਹ ਨਹੀਂ ਗੱਲ ਵੀ ਮੈਂ ਛੱਡ ਨਹੀਂ ਸਕਦਾ। ਬਿਨਾਂ ਡਾਕਟਰ ਤੋਂ, ਬਿਨਾਂ ਕਿਸੇ ਤੋਂ ਮੈਂ ਤੁਹਾਡੇ ਨਾਲ ਰਹਿ ਜਾਂਦਾ।
ਅੱਛਾ ਜੀ।
ਪਰ ਕੰਮ ਨਹੀਂ ਮੇਰੇ ਕੋਲ।
ਉਹ ਫਰਕ ਪੈ ਜਾਂਦਾ ਹੁੰਦਾ।
ਅੱਜ ਛੱਡ ਦਿੰਦਾ। 2 ਮਹੀਨੇ ਰੱਖ ਲੈ, ਜੇ ਮੂੰਹ ਤੇ ਰੱਖ ਜੀ ਆਪਾਂ ਯਾਰ, ਇਹ ਵੀ ਚੀਜ਼ ਆਪਾਂ ਨੇ। ਪਰ ਆਪਾਂ ਗੋਲੀ ਗੱਪਾ ਫਰੈਗੇ ਸ਼ਰੈਗੇ ਉਹ ਨਹੀਂ।
ਇਹ ਫਿਰ ਕੰਪੈਸਿਟੀ ਉਦੋਂ ਵਧੀ ਉਦੋਂ ਕਿ ਉੱਥੇ ਰਹੀ?
ਨਾ, ਕੰਪੈਸਿਟੀ ਆਪਾਂ ਬੰਨ੍ਹ ਕੇ ਰੱਖੀ।
ਅੱਛਾ ਜੀ।
ਕੰਪੈਸਿਟੀ ਆਪਾਂ ਬਾਬੇ ਸ਼ੁਰੂ ਤੋਂ ਲੈ ਕੇ ਬੰਨ੍ਹ ਕੇ ਰੱਖੀ ਹੈ।
ਅੱਛਾ।
ਹਾਂ, ਮੈਂ ਆਪਦੇ ਦਿਲ ਨੂੰ ਅੱਜ ਆਖਦਾ, ਅੱਜ ਛੱਡਣਾ, ਅੱਜ ਛੱਡ ਸਕਦਾ ਮੈਂ।
ਅੱਛਾ।
ਮੈਨੂੰ ਮਹੀਨਾ ਰੱਖ ਲੈ, ਦੋ ਰੱਖ ਲੈ, ਆਪਾਂ ਮੂੰਹ ਤੇ ਰੱਖ ਲਈਏ। ਪਰ ਤੁਰੇ ਫਿਰਾਂਗੇ ਤੇਰੇ ਨਾਲ ਰੋਟੀ ਪਾਣੀ ਛਕ ਕੇ, ਪਰ ਬਾਬੇ ਯਾਰ ਕੰਮ ਨਹੀਂ।
ਨਹੀਂ, ਕਈ ਐ ਹੁੰਦੇ ਨਾ, ਚਮਚੇ ਤੋਂ ਸ਼ੁਰੂ ਕਰਦੇ ਤੇ ਕੌਲਿਆਂ ਤੇ ਪਹੁੰਚ।